ਨਮੋ ਨਮੋ ਮੋਰਚਾ ਜਿੰਦਾਬਾਦ, ਨਮੋ ਨਮੋ ਮੋਰਚਾ ਜਿੰਦਾਬਾਦ। ਜੀ, ਅੱਜ ਨਮੋ ਨਮੋ ਸੰਗਠਨ ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਵਿਜੇ ਅਟਵਾਰ ਜੀ ਤੇ ਪੰਜਾਬ ਦੇ ਪ੍ਰ- ਪੰਜਾਬ ਦੇ ਪ੍ਰਧਾਨ ਪ੍ਰਵੀਨ ਦੱਤਾ ਜੀ ਦੇ ਦਿਸ਼ਾ ਨਿਰਦੇਸ਼ਾਂ ਵਿੱਚ ਅੱਜ ਸੰਜੇ ਪਾਸਵਾਨ ਜੀ ਨੂੰ, ਜੋ ਕਿ ਸੀਨੀਅਰ ਲੀਡਰ ਪੰਜਾਬ ਚੁਣਿਆ ਗਿਆ ਆ, ਔਰ ਸਾਨੂੰ ਉਮੀਦ ਆ ਅਤੇ ਭਰੋਸਾ ਆ ਕਿ ਜਿਹੜੀ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਉਹ ਬਖੂਬੀ ਨਿਭਾਉਣਗੇ। ਨਮੋ ਨਮੋ ਦਾ ਮੇਨ ਮਕਸਦ ਇਹ ਹੈ ਕਿ ਨੇਕ ਭਲਾਈ ਦੇ ਕੰਮ ਕਰਨਾ, ਕਿ ਜਿਹੜੀਆਂ ਸਰਕਾਰ ਵੱਲੋਂ ਸਹੂਲਤਾਂ ਆ ਉਹ ਲੋਕਾਂ, ਗਰੀਬ ਲੋਕਾਂ ਦੇ ਵਿੱਚ ਪਹੁੰਚਾਇਆ ਜਾਵੇ। ਨਮੋ ਨਮੋ ਸੰਗਠਨ ਦਾ ਇਹ ਮਕਸਦ ਆ।
नमो नमो मेरे सभी परिवार को। मैं प्रवीण दत्ता, पंजाब प्रधान, नमो नमो मोर्चा। जैसे कि हमारे पंजाब के यूथ प्रधान जो सनी सहोता जी है, इन्होंने आज नियुक्ति जो करवाई है वो है हमारे छोटे भाई जो संजय पासवान जी, बढ़िया लीडर है, जो काफ़ी देर से वैसे काम तो कर रहे हैं, इन्होंने बहुत जो काम लोगों के सवारे भी हैं। तो मैं सनी सहोता जी को ये कहना चाहूँगा कि आने वाले समय में मेरे को ऐसे हीरे, संजय पासवान जी वर्गे हीरे मेरे को आगे भी देते रहेंगे और हम जो नेक जो भलाई के काम है जनता के, वो ऐसे ही करते रहेंगे। नमो नमो।
मैं नमो नमो मोर्चा ਦਾ ਸੀਨੀਅਰ ਲੀਡਰ तो हमारे प्रवीण दत्ता जी, मेन पंजाब का प्रधान जो है, उसे मतलब कि सनी सहोता जी हैं यूथ प्रधान, और सनी जी ने हमको बना मतलब कि बहुत बड़ा जिम्मेवारी दिया है, इसको हम जितना होगा उतना ज़्यादा ज़्यादा निभाएंगे। Thank you.
ਨਮੋ ਨਮੋ ਮੋਰਚਾ ਦੀ ਅੱਜ ਇੱਕ ਵਿਸ਼ੇਸ਼ ਮੀਟਿੰਗ ਤੰਦੂਰਾ ਵਾਲੇ ਚੌਂਕ ਵਿੱਚ ਹੋਈ, ਜਿਸ ਵਿੱਚ ਸੰਨੀ ਸਹੋਤਾ ਪੰਜਾਬ ਪ੍ਰਧਾਨ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਤੇ ਸੰਜੇ ਪਾਸਵਾਨ ਨੂੰ ਮੋਰਚੇ ਵਿੱਚ ਨਿਭਾਈਆਂ ਗਈਆਂ ਸੇਵਾਵਾਂ ਦੀ ਬਦੌਲਤ ਉਹਨਾਂ ਨੂੰ ਇੱਕ ਵਿਸ਼ੇਸ਼ ਅਹੁਦਾ ਦੇ ਕੇ ਨਿਵਾਜਿਆ ਗਿਆ, ਜਿਨ੍ਹਾਂ ਨੂੰ ਨਿਯੁਕਤੀ ਪੱਤਰ ਦਿੰਦੇ ਹੋਏ ਸੀਨੀਅਰ ਲੀਡਰ ਪ੍ਰਵੀਨ ਦੱਤਾ ਨੇ ਕਿਹਾ ਕਿ ਨਮੋ ਨਮੋ ਮੋਰਚੇ ਦਾ ਵੱਲੋਂ ਲੋਕ ਭਲਾਈ ਦੇ ਕੰਮ ਕੀਤੇ ਜਾਂਦੇ ਹਨ, ਦੱਬੇ ਕੁਚਲੇ ਲੋਕਾਂ ਨੂੰ ਉੱਪਰ ਉਠਾਇਆ ਜਾਂਦਾ ਹੈ ਤੇ ਸਰਕਾਰ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਇਆ ਜਾਂਦਾ ਹੈ। ਫਾਸਟਵੇ ਖਬਰਨਾਮਾ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।